ਦੋਸਤੋ, ਅੱਜ ਦੀ ਵੀਡੀਓ ਤੁਸੀਂ ਲਾਈਕ ਕਰਿਓ ਨਾ ਕਰਿਓ, ਪਰ ਮੈਂ ਬੇਨਤੀ ਕਰਨਾ ਚਾਹੁੰਦਾ ਸਭ ਨੂੰ, ਪੂਰੀ ਜ਼ਰੂਰ ਦੇਖ ਲਿਓ ਜੀ। ਤੇ ਜਿਹੜੇ ਆਪਾਂ ਸਾਰੇ ਜਾਣਦੇ ਆਂ, ਜਾਣ ਪਹਿਚਾਣ ਦੇ ਮੁਹਤਾਜ ਨਹੀਂ, ਪਾਲ ਖਰੌੜ ਜੀ, ਆਪਣਾ ਫਰਜ਼ ਸੇਵਾ ਸੁਸਾਇਟੀ ਲਚਕਾਣੀ ਤੋਂ, ਜੋ ਕਿ ਮੈਂਟਲੀ ਅਪਸੈਟ ਬੰਦਿਆਂ ਨੂੰ ਲੈ ਕੇ ਜਾਂਦੇ ਨੇ, ਆਪਣੀ ਸੰਸਥਾ 'ਚ ਰੱਖਦੇ ਨੇ, ਠੀਕ ਕਰਦੇ ਨੇ ਤੇ ਪ੍ਰੋਪਰ ਤਰੀਕੇ ਨਾਲ ਦਵਾਈ ਦਿੰਦੇ ਨੇ। ਪਰਮਾਤਮਾ ਦੀ ਉੱਥੇ ਇੰਨੀ ਕੁ ਵੀ ਲਾ ਲਓ ਤੁਸੀਂ ਦੁਆ, ਉੱਥੇ ਕੁਛ ਸੰਗਤ ਦੀਆਂ ਦੁਆਵਾਂ ਇਕੱਠੀਆਂ ਹੋ ਜਾਂਦੀਆਂ ਨੇ, ਬੰਦਾ ਚਾਹੇ ਘਰੇ ਇੱਟਾਂ ਰੋੜੇ ਹੀ ਮਾਰਦਾ ਹੋਵੇ, ਉਹ ਵੀ ਠੀਕ ਹੋ ਜਾਂਦਾ। ਉਵੇਂ ਇੱਕ 20 ਸਾਲ ਤੋਂ ਭਟਕਿਆ ਵਿਚਾਰਾ ਭੋਲੇ ਨਾਂ ਦਾ ਵਿਅਕਤੀ ਸਾਡੇ ਪਿੰਡ ਵੀ ਸੀ ਤੇ ਸਾਡੇ ਪਿੰਡ ਦੇ ਲੋਕਾਂ ਨੇ ਜਦੋਂ ਪਾਲ ਖਰੌੜ ਜੀ ਨੂੰ ਫੋਨ ਕੀਤਾ ਤੇ ਦੂਜੇ ਦਿਨ ਹੀ ਸਾਡੇ ਪਿੰਡ, ਸਾਡੇ ਨਗਰ ਦੇ ਵਿੱਚ ਪਾਲ ਖਰੌੜ ਜੀ ਪਹੁੰਚ ਚੁੱਕੇ ਨੇ ਦੋਸਤੋ। ਤੇ ਪਰਸਨਲੀ ਸਾਨੂੰ ਤਾਂ ਇਹ ਜਾਣਦੇ ਨੇ, ਪਛਾਣ ਵੀ ਲਿਆ ਤੀ ਬਾਈ ਨੇ, ਜੋ ਕਿ ਇਹਨਾਂ ਕੋਲ ਤਾਂ ਬਹੁਤ ਸੰਗਤ ਆਉਂਦੀ ਰਹਿੰਦੀ ਆ, ਪਰ ਮੈਨੂੰ ਪਾਲ ਖਰੌੜ ਨੇ ਪਹਿਲੀ ਵਾਰ 'ਚ ਪਛਾਣ ਲਿਆ ਵੀ ਤੁਸੀਂ ਤਾਂ ਸੰਸਥਾ 'ਚ ਆਉਂਦੇ ਰਹਿੰਦੇ ਹੋ। ਤੇ ਵੀਰ ਨੇ ਮੈਨੂੰ ਇੱਕ ਗੱਲ ਹੋਰ ਦੱਸੀ, ਜਦੋਂ ਮੈਨੂੰ ਵੀਰ ਨੇ ਪੁੱਛਿਆ ਵੀ ਕੀ ਕੰਮ ਕਰਦੇ ਹੋ, ਮੈਂ ਕਿਹਾ ਵੀ ਸੋਸ਼ਲ ਮੀਡੀਆ ਤੇ ਵੀ ਕੰਮ ਕਰਦੇ ਹਾਂ ਵੀਰ ਜੀ ਅਸੀਂ। ਤੇ ਕਹਿੰਦਾ ਵੀਰ ਜੀ ਸਾਨੂੰ ਇੰਨੇ ਲੋਕ ਦੇਖਦੇ ਨੇ, ਲਗਭਗ 8-9 ਲੱਖ ਦੇ ਕਰੀਬ ਤਾਂ ਇਹਨਾਂ ਦਾ ਸਬਸਕ੍ਰਾਈਬਰ ਆ YouTube ਤੇ। ਤੇ ਕਹਿੰਦਾ ਸਾਡੀਆਂ ਮੋਨੋਟਾਈਜੇਸ਼ਨ ਔਨ ਨਹੀਂ ਅਜੇ ਤੱਕ। ਮੈਂ ਇਹ ਗੱਲ ਸੁਣ ਕੇ ਦੰਗ ਰਹਿ ਗਿਆ ਦੋਸਤੋ ਵੀ ਐਡੀ ਵੱਡੀ ਸੇਵਾ, ਗੱਡੀਆਂ ਦਾ ਤੇਲ ਫੂਕਣਾ, ਕਿੰਨਾ ਖਰਚਾ ਹੁੰਦਾ ਸੰਸਥਾ 'ਚ, ਲਗਭਗ 100 ਦੇ ਕਰੀਬ ਮੈਂਬਰ ਆ। ਤੇ ਇਹ ਵੀ ਲਾ ਲਓ ਤਪੱਸਿਆ ਹੀ ਆ ਕਹਿੰਦੇ ਇੱਕ, ਵੀ ਅਸੀਂ ਮੋਨੋਟਾਈਜੇਸ਼ਨ ਔਨ ਨਹੀਂ ਕਰਦੇ। ਤੁਸੀਂ ਮੈਨੂੰ ਬਾਕੀ ਗੱਲਬਾਤ ਕਰਦੇ ਨੂੰ ਇਹਨਾਂ ਦੀ ਵੀਡੀਓ 'ਚ ਵੀ ਦੇਖ ਲਓਗੇ। ਤੇ ਮੈਂ ਦੂਰੋਂ ਇਹਨਾਂ ਦੀ ਗੱਡੀ ਪਛਾਣ ਲਈ ਤੀ, ਪਹਿਲਾਂ ਮੈਨੂੰ ਪਤਾ ਨਹੀਂ ਤੀ ਵੀ ਸਾਡੇ ਨਗਰ ਦੇ ਵਿੱਚ ਪਾਲ ਖਰੌੜ ਜੀ ਆਏ ਵੇ ਨੇ। ਤੇ ਜਾਣ ਪਹਿਚਾਣ ਦੋਸਤੋ ਇੰਨੀ ਆ ਇਹਨਾਂ ਦੀ ਇਲਾਕੇ ਵਿੱਚ ਵੀ ਜਿਹੜੇ ਜਦੋਂ ਮੈਂ ਇਹਨਾਂ ਦੀ ਗੱਡੀ ਪਛਾਣੀ, ਗੱਡੀ ਕੋਲ ਖੜਿਆ ਤੀ, ਮੈਂ ਦੇਖ ਰਿਹਾ ਤੀ ਵੀ ਬਾਈ ਕਿੱਥੇ ਨੇ, ਤੇ ਆਂਦੇ ਜਾਂਦੇ ਮੈਨੂੰ ਪੁੱਛ ਰਹੇ ਤੇ ਵੀ ਪਾਲ ਖਰੌੜ ਬਾਈ ਕਿੱਥੇ ਆਇਆ ਹੋਇਆ। ਤੇ ਦੋਸਤੋ, ਸ਼ੇਅਰ ਕਰ ਦਿਓ ਵੀਡੀਓ ਵਧੀਆ ਲੱਗੀ ਤੇ। ਲੈ ਕੇ ਚੱਲੇ ਨੇ ਸਾਡੇ ਪਿੰਡ ਦੇ ਭੋਲਾ ਜੀ ਨੂੰ। ਬਾਕੀ ਅਸੀਂ ਇੱਕ ਦੋ ਦਿਨ ਤੱਕ ਉੱਥੇ ਗੇੜਾ ਵੀ ਮਾਰ ਕੇ ਆਉਣਾ, ਭੋਲੇ ਦਾ ਹਾਲ ਤੁਹਾਨੂੰ ਉੱਥੇ ਦਿਖਾਵਾਂਗੇ, ਜੋ ਕਿ ਸਾਡੇ ਪਿੰਡ ਦਾ ਇਹ ਭੁੱਲਿਆ ਭਟਕਿਆ ਰਹਿੰਦਾ ਤੀ, ਫਿਰੀ ਜਾਂਦਾ ਤੀ ਵਿਚਾਰਾ, ਸਾਲ ਸਾਲ ਪਿੰਡ ਨਹੀਂ।